ਅੱਜ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਹਲਕਾ ਘਨੌਰ ਦੇ ਬਾੜ੍ਹ ਪ੍ਰਭਾਵਿਤ ਖੇਤਰ ਸਰਾਲਾ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਭਗਤ ਧੰਨਾ ਜੀ ਕੋਲ ਪੰਜਾਬ ਦੇ Governor ਗੁਲਾਬ ਚੰਦ ਕਟਾਰੀਆ ਅਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਵਾਇਆ ਗਿਆ ਅਤੇ ਦੱਸ ਦਈਏ ਕਿ ਇਸ ਦੌਰਾਨ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਅਤੇ ਹੋਰ ਲੀਡਰਸ਼ਿਪ ਦੇ ਵੱਲੋਂ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਗੁਰਦੁਆਰਾ ਸ਼੍ਰੀ ਭਗਤ ਧੰਨਾ ਜੀ ਦੀ ਨੇ, ਜਿੱਥੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੋ ਨੇ ਇਸ ਸਮੇਂ ਦੌਰਾ ਕਰ ਰਹੇ ਨੇ ਤੇ ਦੱਸ ਦਈਏ ਕਿ ਇਸ ਦੌਰਾਨ ਕਿਸਾਨਾਂ ਦੇ ਵੱਲੋਂ ਵੀ ਨਾਅਰੇਬਾਜ਼ੀ ਕੀਤੀ ਗਈ ਅਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸਰਾਲਾ ਦੀਆਂ ਨੇ, ਜਿੱਥੇ ਅੱਜ ਪੰਜਾਬ ਦੇ Governor ਗੁਲਾਬ ਚੰਦ ਕਟਾਰੀਆ ਦੇ ਵੱਲੋਂ ਦੌਰਾ ਕੀਤਾ ਗਿਆ। ਆਓ ਇਸ ਮੌਕੇ ਦੇਖਦੇ ਹਾਂ ਕਿ ਹੋਰ ਕੀ ਕੁਝ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਅਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ, ਉਹ ਵੀ ਸੁਣਾਉਂਦੇ ਹਾਂ।
उधर से पानी टॉपल करके कनाल में आने लग गया था ऊपर से।
ਹੁਣ ਆਪਣੀ ਮੌਜੂਦਾ ਸਰਕਾਰ, ਨਹੀਂ, ਮੌਜੂਦਾ ਸਰਕਾਰ ਨੇ ਨਾ ਉਹਨੂੰ ਰਿਪੇਅਰ ਕਰਕੇ ਵੱਡੀ ਕਰਤਾ। ਪਹਿਲਾਂ ਹੈ ਸੀ, ਮੈਂ ਝੂਠ ਨਹੀਂ ਬੋਲਾਂਗਾ ਕਿ ਪਿੰਡ ਦਾ ਸਰਪੰਚ ਹਾਂ ਮੇਰੀ, ਮੈਂ ਝੂਠ ਬਿਲਕੁਲ ਨਹੀਂ ਬੋਲਾਂਗਾ ਨਾ ਮੈਂ।
पहले सर छोटी थी, अब बिल्कुल बीच में आ गई।
ਮੌਜੂਦਾ ਸਰਕਾਰ ਪਰ ਨੁਕਸਾਨ ਬਹੁਤ ਹੋਇਆ, ਜਿਹੜੇ ਪਿੰਡ ਹੋਏ ਨੇ ਜੀ, ਉਹਦੇ ਕਰਕੇ ਨੁਕਸਾਨ ਹੋਇਆ।
पहली बार इतना पीछे पानी भरा?
नहीं, एक बार पहले पहले भी आया था।
पानी पहले भी आया था जी।
ਦੀਵਾਰ ਕਰ ਦਿਆ, पानी लगने को ਥਾਂ ਨਹੀਂ ਛੋੜਾ ਆਗੇ ਜੀ।
वो दीवार की वजह से पूरा पानी पीछे ब्लॉक हो गया जी, आड़ लगी।
तो ये जो किसानों को 20,000 रुपये मुआवजा दे रहे हैं, ये भी कम है सर।
ਅਸੀਂ ਮੁਲਾਜ਼ਮ ਫਿਰ ਐ ਕੀ ਬਾਰੇ ਇਹਦੇ ਨਾਲ ਕੀ ਹੋ ਜਾਂਦਾ? ਸਾਡੇ ਮਿਲਣ ਨਾਲ ਵੀ ਕਿਆ ਬੰਬ ਗਿਰਦਾ ਵਾ?
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
Governor ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
Governor ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਨਹੀਂ ਜੀ।
ਤੁਸੀਂ ਕਹਿ ਕੇ ਗਏ ਸਾਨੂੰ ਮਿਲਾਵਾਂਗੇ, ਫਿਰ ਮਿਲਾ ਕੇ
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੋਕ ਸ਼ਕਤੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ!
ਕਿਹਾ ਵੀ ਮਿਲਾ ਦਿਓ। ਇੱਥੇ ਆਉਣ ਦਾ ਕੀ ਫਾਇਦਾ ਜੇ ਮਿਲਾਣਾ ਨਹੀਂ?
ਬਿਲਕੁਲ ਗਲਤ ਗੱਲ ਹੈ। ਨਹੀਂ ਜੀ, ਨਹੀਂ। ਅਸੀਂ ਕੀ, ਹਰਪਾਲਪੁਰ ਜੀ, ਹਰਪਾਲਪੁਰ ਜੀ, ਇਹਨਾਂ ਨੇ ਦੋ ਬੰਦੇ ਕਿਹਾ, ਅਸੀਂ ਦੋਏ ਮੰਨ ਗਏ, ਦੋਏ ਮੰਨ ਗਏ ਅਸੀਂ। ਇਹ ਕੋਈ ਗੱਲ ਹੈ? ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਅਸੀਂ ਲੋਕਾਂ ਦੀ ਲੋਕ ਮੰਗਾਂ ਰੱਖਣੀ ਸੀ, ਸਾਡਾ ਪਰਸਨਲ ਮਸਲਾ ਕੋਈ ਨਹੀਂ ਹੈਗਾ।
ਇਹਨਾਂ ਦਾ ਕਸੂਰ ਨਹੀਂ ਬਾਈ ਜੀ।
ਤੁਸੀਂ ਕਿਹਾ ਅੰਦਰ ਬੈਠ ਗਏ ਸੀ, ਅਸੀਂ ਸੜਕ ਤੇ ਕੋਈ ਨਹੀਂ ਆਇਆ।
ਤੁਸੀਂ ਪ੍ਰੋਮਿਸ ਕੀਤਾ ਸੀ।
ਪ੍ਰੋਮਿਸ ਕੀਤਾ, ਪ੍ਰੋਮਿਸ ਕਰਿਆ। ਤੁਸੀਂ ਆਪੇ ਲੈ ਜਾਂਦੇ ਮੰਗ ਪੱਤਰ ਸਾਡਾ, ਆਪੇ ਲੈ ਜਾਂਦੇ।
ਐਸਡੀਐਮ ਸਾਹਿਬ ਕਿਹਾ ਵੀ 2
ਤੁਹਾਨੂੰ ਤਾਂ ਅਸੀਂ ਰੋਜ਼ ਦਿੰਦੇ ਆ, ਤੁਹਾਨੂੰ ਤਾਂ ਅਸੀਂ ਰੋਜ਼ ਦਿੰਦੇ ਆ। ਐਸਡੀਐਮ ਤੁਸੀਂ Governor ਸਾਹਿਬ ਨੇ ਸਾਡੇ ਕੋਲੋਂ, ਤੁਹਾਨੂੰ ਤਾਂ ਅਸੀਂ ਦੇ ਰਹੇ ਹਾਂ।
ਤੁਸੀਂ ਜਿਹੜੇ ਅਸਲੀ ਅਫੈਕਟਡ ਕਿਸਾਨ ਹੈ।
ਆਏ ਸਾਲ ਦਿੰਦੇ ਆ ਤੁਹਾਨੂੰ Governor.
ਚਾਰ ਬੰਦੇ ਡੀਸੀ ਨੂੰ ਮਿਲਾ ਦੇਣੇ ਚਾਹੀਦੇ ਸੀ, ਕੋਈ ਦਿੱਕਤ ਨਹੀਂ ਸੀ। ਚਾਰ ਬੰਦੇ ਮੇਰੇ
ਕਮਾਲ ਕਰਦੇ ਤੁਸੀਂ, ਜਾਣ ਬੁੱਝ ਕੇ
ਦੋ ਬੰਦਿਆਂ ਨੂੰ ਕਿਹਾ, ਦੋ
ਹੁਣ ਕੀ ਦਈਏ, ਕੀ ਦਈਏ ਹੁਣ ਅਸੀਂ? ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹੁਣ ਭਰੋਸੇ ਜਾ ਕੇ ਅਸੀਂ
ਨਹੀਂ, ਪ੍ਰੋਮਿਸ ਕਰਕੇ ਇਸ ਤਾਂ ਖੜੇ ਹਾਂ ਉਸ ਦੇ ਉੱਪਰ।
ਨਹੀਂ,
ਅਸੀਂ ਬਾਹਰ ਆ ਕੇ ਅਸੀਂ ਨਾਰੇ ਮਾਰਦੇ ਚਾਰ।
ਆਉਣ ਦਾ ਕੀ ਫਾਇਦਾ ਹੋਇਆ Governor ਦਾ ਫਿਰ, ਜੇ ਗੱਲੇ ਨਹੀਂ ਸੁਣਨੀ ਕੋਈ?
ਇਸ ਤਰ੍ਹਾਂ ਨਹੀਂ ਧੋਖਾ ਕਰਨਾ ਸੀ।
Governor ਕਾਹਦੇ ਲਈ ਆਇਆ ਜੀ? Governor ਕਾਹਦੇ ਲਈ ਆਇਆ ਸਰ? ਸਰ,
ਅਸੀਂ ਇਹਨਾਂ ਨੂੰ ਕਿਹਾ ਸਰ, ਇੱਕ ਮਿੰਟ ਜੀ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ, ਇਹਨਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਮਿਲਾਓ। ਸਾਹਿਬ ਨੂੰ ਵੀ ਕਿਹਾ, ਸਾਹਿਬ ਨੂੰ ਬੇਨਤੀ ਕੀਤੀ, ਪਰਮਿਸ਼ਨ ਦੇਣੀ ਸੀ ਇਹਨਾਂ ਨੂੰ, ਅਸੀਂ ਲੈਣੀ ਦਿੰਦੇ।
ਰਮੇਸ਼,
ਇਹ ਥੋੜਾ ਗੱਲ ਹੁੰਦੀ ਹੈ ਵੀ ਅੰਦਰ ਬੰਦ ਕਰ ਦਿਓ, ਚਲੋ। ਨਹੀਂ ਜੀ।
ਤੁਸੀਂ ਕਹਿ ਕੇ ਗਏ ਸਾਨੂੰ ਮਿਲਾਵਾਂਗੇ, ਫਿਰ ਮਿਲਾ
ਚੀਮਾ ਸਾਹਿਬ, ਤੁਸੀਂ ਆਪਣੀ ਪ੍ਰੋਬਲਮ ਦੱਸਤੀ ਸੀ।
ਕਰਕੇ ਇਲਾਕੇ 'ਚ ਨੁਕਸਾਨ ਹੁੰਦਾ, ਐਡਮਿਨਿਸਟ੍ਰੇਸ਼ਨ ਤੱਕ ਪਹੁੰਚਦੀ ਨਹੀਂ, ਸਰਕਾਰਾਂ ਤੱਕ, ਤਾਂ ਫਿਰ ਸੋਲੂਸ਼ਨ ਕਿਸ ਤਰ੍ਹਾਂ ਹੋਵੇ? ਇਸ ਲਈ ਅੱਜ ਇਕੱਠੇ ਹੋਏ ਸੀ। ਬੜਾ ਵੱਡਾ ਰੋਸ ਹੈ। ਅਸੀਂ ਕੰਡੈਮ ਕਰਦੇ ਹਾਂ ਇਨਕਲੂਡਿੰਗ ਪੰਜਾਬ ਸਰਕਾਰ, Governor ਨੂੰ ਵੀ ਤੇ ਐਡਮਿਨਿਸਟ੍ਰੇਸ਼ਨ ਨੂੰ ਵੀ, ਜਿਨ੍ਹਾਂ ਨੇ ਡਿਸਓਨੈਸਟਲੀ ਸਾਨੂੰ ਇਗਨੋਰ ਕੀਤਾ, ਬੰਦ ਕਰਕੇ ਰੱਖਿਆ ਔਰ ਆਪਣੇ ਹੀ ਕੋਈ ਜਿਹੜੇ ਬੀਜੇਪੀ ਦੋ ਚਾਰ ਬੰਦੇ ਆ, ਉਹਨਾਂ ਨੂੰ ਲੈ ਕੇ ਹਾਜ਼ਰੀ ਲਵਾਈ ਹੈ। ਤਾਂ ਮੈਂ ਕਹਾਂਗਾ ਕਿ ਇੱਕ ਪੋਲੀਟੀਕਲ ਵਿਜ਼ਿਟ ਹੈ ਇਹ, ਇਹ ਲੋਕਾਂ ਦੇ ਭਲੇ ਲਈ ਕੋਈ ਵਿਜ਼ਿਟ ਨਹੀਂ। ਇਸ ਲਈ ਅਸੀਂ
ਜਿਹੜਾ ਤੁਹਾਨੂੰ ਕਿਹਦੀ ਸਾਜ਼ਿਸ਼ ਸਮਝਦੇ ਹੋ?
ਮੈਂ ਐਡਮਿਨਿਸਟ੍ਰੇਸ਼ਨ ਦੀ ਸਾਜ਼ਿਸ਼ ਸਮਝਦਾ ਕਿਉਂਕਿ ਹਦਾਇਤਾਂ ਉੱਪਰ ਤੋਂ ਆਈਆਂ ਸਾਨੂੰ ਇਹ ਦੱਸਿਆ ਗਿਆ ਵੀ ਸਰਕਟ ਹਾਊਸ ਤੋਂ ਲਿਸਟ ਬਣੀ ਹੈ ਜੀ, ਵੀ ਕਿਹੜੇ ਕਿਹੜਿਆਂ ਨੂੰ ਮਿਲਾਉਣਾ।
ਜੀ। ਜੀ।
ਉਹਦੇ ਵਿੱਚ ਬੀਜੇਪੀ ਦੇ ਦੋ ਤਿੰਨ ਨਾਂ ਸੀ, ਉਹ ਲਿਸਟ ਬਣੀ ਹੈ ਤਾਂ ਉਹਨਾਂ ਨੂੰ ਕੱਢ ਕੇ ਉਹ ਲੈ ਗਏ। ਔਰ ਬੀਜੇਪੀ ਦਾ ਹਾਲ ਤਾਂ ਸਾਨੂੰ ਪਤਾ ਹੈ ਕਿ ਪੰਜਾਬ 'ਚ ਕੀ ਹਾਲ ਨਾਰਾ ਮਾਰਿਆ ਹੁਣ, ਇਸ ਇਲਾਕੇ 'ਚ ਕਿਹੜਾ ਹਾਲ ਨਾਰਾ ਮਾਰਿਆ।
ਉਹਨਾਂ ਕੋਲ ਕੀ ਸੋਲੂਸ਼ਨ ਹੈ? ਸਿਰਫ ਇਹ ਹੈ ਵੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਹੈ, ਇਹ ਸੈਂਟਰ ਦਾ ਅਪੁਆਇੰਟੀ ਹੈ, ਇਸ ਨੂੰ ਮਿਲਾ ਦਿਓ। ਇਹਨਾਂ ਗੱਲਾਂ ਨਾਲ ਸੋਲੂਸ਼ਨ ਨਹੀਂ ਹੁੰਦਾ।
ਕਿੰਨਾ ਸਮਾਂ ਰੁਕੇ ਜੀ Governor ਸਾਹਿਬ ਇੱਥੇ?
ਮੈਂ ਕਹਿੰਦਾ ਵੀ 10 ਮਿੰਟ ਮਸਾਂ ਰੁਕੇ ਹੋਣ, 10 ਮਿੰਟ ਵੀ ਨਹੀਂ। ਹਾਂ, ਇਹੋ ਜਿਹਾ ਬਿਲਕੁਲ ਡਰਾਮੇਬਾਜ਼ੀ ਹੈ ਜਿਹੜੀ, ਇਹ ਨਾ ਤਾਂ ਲੋਕਾਂ ਦੇ ਪੱਲੇ ਲਈ ਹੈ, ਨਾ ਕਿਸੇ ਮਸਲੇ ਦਾ ਸੋਲੂਸ਼ਨ ਹੁੰਦਾ ਤੇ ਨਾ ਹੀ ਲੋਕਾਂ ਨੂੰ ਕੋਈ ਰਾਹਤ ਮਿਲਦੀ। ਸਾਡੀ ਤਾਂ ਮੰਗ ਹੈ ਕਿ ਜਿੰਨੇ ਹਜ਼ਾਰਾਂ ਏਕੜ ਫਸਲ ਇਲਾਕੇ 'ਚ ਤਬਾਹ ਹੋਈ ਹੈ ਔਰ ਦੂਜੀ ਫਸਲ ਲਈ ਵੀ ਬੀਜਣ ਦੀ ਕੋਈ ਉਮੀਦ ਨਹੀਂ, ਤਾਂ 70,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਸਰਕਾਰ ਦੇਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਰਾ ਕਰਜ਼ਾ ਮਾਫ ਕਰੇ ਔਰ ਇਸ ਦਾ ਪੱਕਾ ਹੱਲ ਕਰੇ ਤੇ ਇਲਾਕਾ ਅੱਗੇ ਲਈ ਇਸ ਹੜ੍ਹਾਂ 'ਚ ਨਾ ਡੁੱਬੇ। ਇਹ ਕਹਿਣ ਲਈ ਅਸੀਂ ਪਹੁੰਚੇ ਸੀ ਤੇ ਪਰ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਸਾਡਾ ਬਹੁਤ ਅਫਸੋਸ ਹੈ।